ਕੁਲਦੀਪ ਨੇ ਹਰਭਜਨ ਨੂੰ ਆਪਣੇ ਕੋਲ ਮੰਜੀ 'ਤੇ ਬਿਠਾ ਉਸਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਜੋ ਹੋਈ ਬੀਤੀ ਉਸਨੂੰ ਪਤਾ ਸੀ, ਦੱਸਣੀ ਸ਼ੁਰੂ ਕਰ ਦਿੱਤੀ। ਰੁਪਿੰਦਰ ਦੁਚਿੱਤੀ ਵਿੱਚ ਸੀ। ਉਹ ਉੱਥੇ ਖੜ੍ਹੀ ਰਹੇ ਜਾਂ ਆਪਣੇ ਕਮਰੇ ਵਿੱਚ ਚਲੀ ਜਾਵੇ, ਪਰ ਫਿਰ ਵੀ ਉਹ ਉੱਥੇ ਹੀ ਖੜ੍ਹੀ ਰਹੀ, ਨਿਮੋਝੂਣੀ ਹੋਈ। ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ, ਸਰਬਜੀਤ ਵਿਆਹ ਤੋਂ ਹਫ਼ਤਾ ਕੁ ਪਹਿਲਾਂ ਹੀ ਛੁੱਟੀ ਆਇਆ ਸੀ। ਦੋ ਦਿਨ ਤਾਂ ਉਸਨੂੰ ਬੁਖ਼ਾਰ ਸੀ, ਜਿਸ ਕਾਰਨ ਉਹ ਘਰ ਹੀ ਆਰਾਮ ਕਰਦਾ ਰਿਹਾ। ਤੀਸਰੇ ਦਿਨ ਉਸਨੇ ਆਪਣੇ ਖਾਸ ਦੋਸਤ ਨੂੰ ਫੋਨ ਕੀਤਾ ਕਿ ਉਹ ਤੇ ਹਰ ਵਾਰ ਉਹਨੂੰ ਮਿਲਣ ਆ ਜਾਂਦਾ, ਪਰ ਇਸ ਵਾਰ ਕਿਉਂ ਨਹੀਂ ਆਇਆ, ਤਾਂ ਉਸਦੇ ਦੋਸਤ ਨੇ ਨਾਰਾਜ਼ਗੀ ਜ਼ਾਹਰ ਕੀਤੀ ਕਿ ਉਸਨੇ ਘਰ ਜਾ ਕੇ ਦੋਸਤ ਨੂੰ ਸੱਦਾ ਦੇਣ ਦੀ ਬਜਾਏ ਫੋਨ 'ਤੇ ਹੀ ਬੁੱਤਾ ਸਾਰ ਦਿੱਤਾ। ਸਰਬਜੀਤ ਨੇ ਬਚਪਨ ਦੇ ਅਖਾੜੀ ਦੀ ਨਾਰਾਜ਼ਗੀ ਦੂਰ ਕਰਨ ਲਈ ਉਸ ਨਾਲ ਮਿਲਣ ਦਾ ਵਾਅਦਾ ਕੀਤਾ। ਉਹ ਥੋੜ੍ਹੇ ਜ਼ਰੂਰੀ ਕੰਮ ਨਿਪਟਾ ਕੇ ਸ਼ਾਮ ਨੂੰ ਉਸਦੇ ਘਰ ਜ਼ਰੂਰ ਆਵੇਗਾ। ਸਰਬਜੀਤ ਘਰੋਂ ਦਸ ਕੁ ਵਜੇ ਚਲਾ ਗਿਆ। ਡਾਕਟਰ ਨੂੰ ਚੈੱਕਅਪ ਕਰਾਉਣ ਤੋਂ ਬਾਅਦ ਤਹਿਸੀਲ ਕੋਈ ਕਾਗਜ਼ ਪੱਤਰ ਦਾ ਕੰਮ ਨਿਪਟਾ ਸ਼ਾਮੀਂ ਤਿੰਨ ਕੁ ਵਜੇ ਦੋਸਤ ਦੇ ਘਰ ਚਲਾ ਗਿਆ। ਰੱਬ ਜਾਣੇ ਉਹ ਦੋਸਤ ਸੀ ਜਾਂ ਵੈਰੀ। ਕਿੰਨਾ ਚਿਰ ਬੈਠਾ ਉਹਦੇ ਘਰ ਤੇ ਕੀ ਹੋਇਆ ਕੀ ਨਹੀਂ, ਹੁਣ ਸਾਨੂੰ ਘਰ ਬੈਠਿਆਂ ਨੂੰ ਕੀ ਪਤਾ ਹੈ। ਮੈਨੂੰ ਤੇ ਅਗਲੇ ਦਿਨ ਉਹਨਾਂ ਫੋਨ ਕਰਕੇ ਦੱਸਿਆ ਕਿ ਸਰਬਜੀਤ ਪੂਰਾ ਹੋ ਗਿਆ ਹੈ। ਕਿੰਜ ਕਿੰਜ ਪੁੱਛਿਆ ਤੇ ਆਖਣ ਲੱਗੇ ਉਸਦੇ ਦੋਸਤ ਨੇ ਉਸਨੂੰ ਕੋਈ ਜ਼ਹਿਰੀਲੀ ਚੀਜ਼ ਖੁਆ ਦਿੱਤੀ। ਰਾਤ ਰਾਤ ਘਰ ਨਾ ਆਇਆ। ਘਰ ਨਾ ਆਇਆ ਤੇ ਹੁਣ ਮਾਂ ਪਿਓ ਨੇ ਫੋਨ ਕੀਤਾ, ਬੈਲ ਜਾਈ ਜਾਵੇ ਤੇ ਮੁੰਡਾ ਫੋਨ ਚੁੱਕੇ ਨਾ। ਤਹਿਸੀਲਦਾਰ ਜਾਣਾ ਸੀ ਤਹਿਸੀਲਦਾਰ ਦੇ ਜਾਣਾ ਸੀ, ਉਹਨੂੰ ਫੋਨ ਕੀਤਾ ਤਾਂ ਉਹ ਆਖੇ ਵੀ ਉਹ ਤੇ ਢਾਈ ਵਜੇ ਦਾ ਹੀ ਨਿਕਲ ਗਿਆ ਸੀ ਕੰਮ ਕਰਵਾ ਕੇ। ਮਾਂ ਪਿਓ ਵਿਚਾਰੇ ਨੂੰ ਸਮਝ ਨਾ ਆਵੇ ਕਿ ਹੁਣ ਕੀ ਕਰੀਏ। ਫੇਰ ਭੈਣ ਜੀ ਨੇ ਭਾਜੀ ਨੂੰ ਦੱਸਿਆ ਕਿ ਉਹ ਸਵੇਰੇ ਆਖਦਾ ਸੀ ਕਿ ਮੈਂ ਆਪਣੇ ਕਿਸੇ ਦੋਸਤ ਨੂੰ ਮਿਲਣ ਜਾਣਾ ਹੈ, ਭਲਾ ਉੱਥੇ ਪਤਾ ਕਰੋ। ਮੁੰਡੇ ਦਾ ਵਾਹਵਾ ਆਉਣ ਜਾਣ ਸੀ ਉਸ ਘਰ। ਉਹਨਾਂ ਦੇ ਪਿਓ ਤੇ ਸਾਡੇ ਭਾਜੀ ਇਕੱਠੇ ਹੀ ਡਿਊਟੀ ਕਰਦੇ ਸੀ। ਉਹਨਾਂ ਦੇ ਮੁੰਡੇ ਨੂੰ ਫੋਨ ਕੀਤਾ ਤਾਂ ਬੈਲ ਉਹਦੀ ਵੀ ਜਾਈ ਜਾਵੇ ਤੇ ਫੋਨ ਉਹ ਚੁੱਕੇ ਨਾ। ਫਿਰ ਭਾਜੀ ਗੁਆਂਢ ਤੋਂ ਕਿਸੇ ਮੁੰਡੇ ਨੂੰ ਨਾਲ ਲੈ ਕੇ ਉਹਦੇ ਘਰ ਪਹੁੰਚੇ ਤਾਂ ਮੁੰਡਾ ਸੋਫੇ 'ਤੇ ਬੇਹੋਸ਼ ਪਿਆ ਸੀ। ਹਰਭਜਨ ਕੌਰ ਤਾਂ ਸੁੰਨ ਹੋਈ ਬੈਠੀ ਸੀ। ਸਭ ਚੁੱਪਚਾਪ ਸੁਣਦੀ ਰਹੀ, ਪਰ ਵਿਸਾਖਾ ਸਿੰਘ ਨੇ ਮਨ ਅੰਦਰ ਜਗਿਆ ਪ੍ਰਸ਼ਨ ਕੁਲਦੀਪ ਕੌਰ ਅੱਗੇ ਧਰ ਦਿੱਤਾ, ਤੇ ਉਹ ਦੂਜਾ ਮੁੰਡਾ?
ਅੱਗੇ ਉਹ ਆਪਣੀ ਗੱਲ ਪੂਰੀ ਨਾ ਕਰ ਸਕਿਆ। ਉਹ ਵੀ ਲਾਗੇ ਹੀ ਬੈਠਾ ਸੀ ਸੋਫੇ ਤੇ ਸਿਰ ਫੜ ਕੇ। ਮੈਨੂੰ ਤੇ ਗੱਲ ਸੁਣ ਕੇ ਕੁਝ ਸਮਝ ਨਾ ਲੱਗੀ। ਲੂੰਈਂ ਖੰਡੇ ਉੱਠ ਖੜੋਤੇ। ਨਾ ਮੈਂ ਫੋਨ ਕੱਟ ਸਕੀ, ਏਦਾਂ ਹੀ ਬੈੱਡ ਤੇ ਬੈਠ ਗਈ। ਕੋਈ ਸੁੱਧ-ਬੁੱਧ ਨਾ ਰਹੀ। ਰਾਤ ਬਿਲਕਦਿਆਂ ਹੀ ਕੱਢੀ ਕਿ ਕਦ ਇਹ ਚੰਦਰੀ ਦਿਓ ਕਦ ਰਾਤ ਮੁੱਕੇ ਤੇ ਕਦ ਦਿਨ ਚੜ੍ਹੇ। ਦੋ ਕੁ ਮਿੰਟ ਕੋਈ ਨਾ ਬੋਲਿਆ, ਫਿਰ ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ, ਰੂਪੀ ਦਾ ਫੁੱਫੜ ਆਖਦਾ ਸੀ ਕਿ ਪੁਲਿਸ ਨੇ ਜਦ ਮੁੰਡੇ ਕੋਲੋਂ ਪੁੱਛਗਿੱਛ ਕੀਤੀ ਤਾਂ ਮੁੰਡੇ ਨੇ ਦੱਸਿਆ ਕਿ ਉਹ ਦੋਵੇਂ ਨਿੱਕੇ ਹੁੰਦੇ ਤੋਂ ਹੀ ਇੱਕੋ ਜਮਾਤ ਵਿੱਚ ਪੜ੍ਹਦੇ ਸਨ। ਇਕੱਠਿਆਂ ਨੇ ਦਸਵੀਂ ਬਾਰ੍ਹਵੀਂ ਕੀਤੀ ਸੀ। ਭਰਤੀ ਵੀ ਇਕੱਠੇ ਹੀ ਦੇਖ ਕੇ ਆਏ ਸੀ। ਮੇਰੇ ਨੰਬਰ ਵੀ ਵਧੀਆ ਸੀ ਸਰਬਜੀਤ ਨਾਲੋਂ, ਪਰ ਨਾ ਮੈਨੂੰ ਕੋਈ ਨੌਕਰੀ ਹੀ ਮਿਲੀ ਤੇ ਨਾ ਹੀ ਮੈਂ ਭਰਤੀ ਹੋ ਸਕਿਆ। ਜਦੋਂ ਕਿ ਸਰਬਜੀਤ ਮੈਥੋਂ ਪਿੱਛੇ ਹੋ ਕੇ ਵੀ ਅੱਗੇ ਨਿਕਲ ਗਿਆ। ਉਸਨੂੰ ਨੌਕਰੀ ਵੀ ਵਧੀਆ ਮਿਲ ਗਈ। ਉਸਦਾ ਵਿਆਹ ਵੀ ਹੋ ਚੱਲਿਆ। ਮੈਂ ਰਹਿ ਗਿਆ ਫਾਡੀ। ਮੈਥੋਂ ਬਰਦਾਸ਼ਤ ਨਹੀਂ ਹੋਇਆ। ਮੈਥੋਂ ਜੋ ਸਾਰਿਆਂ ਮੈਂ ਕਰ ਸਰਿਆ ਮੈਂ ਉਹ ਕਰਤਾ। ਮੈਥੋਂ ਜੋ ਸਰਿਆ ਮੈਂ ਉਹ ਕਰਤਾ। ਕੁਲਦੀਪ ਚੁੱਪ ਕਰ ਗਈ। ਵਿਸਾਖਾ ਸਿੰਘ ਮੁੰਡੇ ਬਾਰੇ ਸੋਚ ਰਿਹਾ ਸੀ ਕਿ ਪੁਲਿਸ ਦੀ ਤੇ ਵਰਦੀ ਤੋਂ ਹੀ ਇੰਨਾ ਖੌਫ ਆਉਂਦਾ, ਫਿਰ ਉਹ ਮੁੰਡਾ ਇੰਨੀ ਬੇਬਾਕੀ ਨਾਲ ਇੰਨੀਆਂ ਗੱਲਾਂ ਕਿੰਜ ਆਖ ਗਿਆ। ਹਰਭਜਨ ਕੌਰ ਮੂਰਤੀ ਬਣੀ ਬੈਠੀ ਸੀ। ਕੁਲਦੀਪ ਨੇ ਕਿੰਨਾ ਚਿਰ ਹਰਭਜਨ ਕੌਰ ਨੂੰ ਹਲੂਣਿਆ, ਪਰ ਉਸ ਨੇ ਕੋਈ ਹਿੱਲ-ਜੁਲ ਨਾ ਕੀਤੀ। ਰੁਪਿੰਦਰ ਨੇ ਮੋਢਿਆਂ ਤੋਂ ਫੜ ਹਲੂਣਿਆ ਤਾਂ ਹਰਭਜਨ ਕੌਰ ਦੀ ਭੁੱਬ ਨਿਕਲ ਗਈ। ਹਰਭਜਨ ਕੌਰ ਕੀਰਨੇ ਪਾਉਂਦੀ ਹੋਈ ਬੋਲੀ, "ਨੀ ਮੇਰੀਏ ਬੱਚੀਏ, ਕਰਮ ਹਾਰ ਗਏ ਤੇਰੇ। ਨੀ ਚੂੜਾ ਕਲੀਰੇ ਨਸੀਬ ਨਾ ਹੋਏ ਤੈਨੂੰ, ਮਾੜੀ ਕਿਸਮਤ ਤੇਰੀ। ਨੀ ਜਿੱਦਣ ਜੰਮੀ ਸੀ, ਦਾਦੀ ਤੇਰੀ ਪਿੱਟਦੀ ਸੀ ਕਿ ਕੁੜੀ ਜੰਮ ਧਰੀ। ਨੀ ਤੇਰੀਆਂ ਖੁਸ਼ੀਆਂ ਲੈ ਕੇ ਬਹਿ ਗਈ। ਆਪਣੇ ਘਰ ਵਸਣਾ ਤੈਨੂੰ ਨਸੀਬ ਨਾ ਹੋਇਆ ਮੇਰੀ ਬੱਚੀਏ, ਵਸਣ ਤੋਂ ਪਹਿਲਾਂ ਹੀ ਉੱਜੜ ਗਈ ਤੂੰ। ਉਹ ਨਾ ਜਾਂਦਾ, ਮੈਂ ਤੁਰ ਜਾਂਦੀ, ਤੇਰਾ ਘਰ ਵਸ ਜਾਂਦਾ। ਨੀ ਮਾੜੀ ਕਿਸਮਤ, ਕਰਮ ਹਾਰ ਗਏ ਤੇਰੇ।" ਰੁਪਿੰਦਰ ਨੇ ਬਿਲਕਦੀ ਮਾਂ ਨੂੰ ਪਹਿਲਾਂ ਗਲ ਨਾਲ ਲਾਇਆ, ਆਪਣੇ ਡਿੱਗਦੇ ਅੱਥਰੂ ਆਪ ਹੀ ਚੁੰਨੀ ਦੇ ਪੱਲੇ ਨਾਲ ਪੂੰਝ ਮਾਂ ਦਾ ਮੂੰਹ ਇੱਕ ਹੱਥ ਨਾਲ ਉਤਾਂਹ ਚੁੱਕ ਸਮਝਾਉਣ ਲੱਗੀ, "ਮੇਰੀ ਭੋਲੀ ਮਾਂ, ਜੋ ਹੋਣਾ ਸੀ ਸੋ ਹੋ ਗਿਆ। ਜਿੱਤ ਹਾਰ ਵਾਹਿਗੁਰੂ ਜਾਣੇ, ਕਿੰਜ ਕਰਮ ਜਾਗਦੇ।
ਤਦ ਜੇ ਮੇਰਾ ਵਿਆਹ ਹੋ ਜਾਂਦਾ, ਮੈਂ ਵੱਸ ਜਾਂਦੀ ਤਾਂ? ਪਰ ਜੇਕਰ ਉਹ ਵਿਆਹ ਪਿੱਛੋਂ ਮਰ ਜਾਂਦਾ ਫੇਰ? ਹੁਣ ਮੈਂ ਚੂੜਾ ਪਾਇਆ ਨਹੀਂ, ਜੇ ਪਾਇਆ ਚੂੜਾ ਤੈਨੂੰ ਆਪਣੇ ਹੱਥੀਂ ਮੇਰੀਆਂ ਬਾਹਾਂ 'ਚੋਂ ਲਾਹੁਣਾ ਪੈਂਦਾ ਤਾਂ ਫੇਰ? ਫੇਰ ਕਿੰਜ ਸਬਰ ਕਰਦੀ ਤੂੰ? ਸਬਰ ਰੱਖ ਮਾਤਾ। ਡਿੱਗਦੇ ਅੱਥਰੂ ਚੁੰਨੀ ਦੇ ਪੱਲੇ ਨਾਲ ਪੂੰਝਦੀ ਉਹ ਇੰਨਾ ਹੀ ਆਖ ਸਕੀ, ਕਰਮ ਕਦੇ ਹਾਰਦੇ ਨਹੀਂ। ਕਰਮਾਂ ਦਾ ਖੱਟਿਆ ਖਾਣਾ ਹੀ ਤਾਂ ਹੈ, ਅਸੀਂ ਇਸ ਜਹਾਨ ਤੇ ਆਏ ਹਾਂ। ਸਬਰ ਰੱਖ, ਵਾਹਿਗੁਰੂ ਬੜਾ ਬੇਅੰਤ ਹੈ, ਕਰਮ ਕਦੇ ਨਹੀਂ ਹਾਰਦੇ। ਇੰਨਾ ਆਖ ਰੁਪਿੰਦਰ ਨੇ ਸਿਰ ਤੋਂ ਉੱਤੇ ਬਾਹਾਂ ਚੱਕ ਪੱਟਾਂ ਤੇ ਦੁਹੱਥੜ ਮਾਰੀ। ਹਰਭਜਨ ਕੌਰ ਧੀ ਦੇ ਸਬਰ ਤੋਂ ਸਦਕੇ ਜਾ ਰਹੀ ਸੀ, ਪਰ ਨਿਆਣ ਉਮਰੇ ਲੱਗੇ ਵੱਜ ਕਾਰਨ ਉਸਨੂੰ ਧੀ ਤੇ ਤਰਸ ਆ ਰਿਹਾ ਸੀ। ਮਨਵੀਰ ਸਹਿਮਿਆ ਖੜ੍ਹਾ ਸੀ। ਰੁਪਿੰਦਰ ਲਗਾਤਾਰ ਬੋਲ ਰਹੀ ਸੀ, ਕਰਮ ਕਦੇ ਨਹੀਂ ਹਾਰਦੇ, ਕਰਮ ਕਦੇ ਨਹੀਂ ਹਾਰਦੇ। ਅਮਨਪ੍ਰੀਤ ਕੌਰ ਕਾਹਲੋਂ ਜੀ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।